ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸ਼ਬਦ ਸਿੱਖਾਂਗੇ ਜੀ ਕਾਨੜਾ ਮਹਿਲਾ ਪੰਜਵਾਂ। ਸ੍ਰੀ ਗੁਰੂ ਅਰਜਨ ਦੇਵ ਜੀ ਪਾਸੋਂ ਉਚਾਰੀ ਹੋਈ ਬਾਣੀ ਵਿੱਚੋਂ ਸ਼ਬਦ ਹੈ Bisar Gayi Sab Tat Parayi ਜਬ ਤੇ ਸਾਧ ਸੰਗਤ ਮੋਹਿ ਪਾਈ। ਇਸ ਸ਼ਬਦ ਨੂੰ ਆਪਾਂ ਬਹੁਤ ਹੀ ਆਸਾਨ ਧੁਨ ਤੇ ਕਰਨ ਜਾ ਰਹੇ ਹਾਂ। ਸ਼ਬਦ ਦਾ ਚਲਨ ਜਦੋਂ ਵੀਰਾਂ ਦੇ ਸਕੇਲ ਤੇ ਆਪਾਂ ਸ਼ਬਦ ਨੂੰ ਗਾਇਨ ਕਰਦੇ ਹਾਂ ਤਾਂ ਪਹਿਲੇ ਕਾਲੇ ਨੂੰ ਸਾ ਮੰਨਦੇ ਹਾਂ ਅਤੇ ਸ਼ਬਦ ਵਿੱਚ ਜਿਹੜੇ ਜਿਹੜੇ ਸੁਰ ਲੱਗ ਰਹੇ ਹਨ ਉਹ ਆਪਾਂ ਦੇਖਦੇ ਹਾਂ। ਮੰਦਰ ਸਪਤਕ ਵਿੱਚ ਕੋਮਲ ਨੀ ਅਤੇ ਕੋਮਲ ਧਾ, ਇੱਥੇ ਤੱਕ ਹੀ ਸ਼ਬਦ ਦਾ ਚਲਨ ਹੈ। ਤੇ ਮੱਧ ਸਪਤਕ ਵਿੱਚ ਸਾ ਤੋਂ ਬਾਅਦ ਸ਼ੁੱਧ ਰੇ, ਕੋਮਲ ਗਾ, ਸ਼ੁੱਧ ਮਾ, ਪਾ, ਕੋਮਲ ਧਾ ਅਤੇ ਸ਼ੁੱਧ ਧਾ ਦੋਨੋਂ ਲੱਗਦੇ ਹਨ। ਸ਼ੁੱਧ ਧਾ ਕਿਤੇ ਕਿਤੇ ਆਉਂਦਾ ਹੈ। ਉਸ ਤੋਂ ਬਾਅਦ ਕੋਮਲ ਨੀ ਅਤੇ ਸਾ। ਤਾਰ ਸਪਤਕ ਵਿੱਚ ਸ਼ਬਦ ਦਾ ਚਲਨ ਸ਼ੁੱਧ ਰੇ ਤੱਕ ਹੈ। ਤੇ ਹੁਣ ਆਪਾਂ ਇੱਕ ਵਾਰ ਸਥਾਈ ਗਾਇਨ ਕਰਦੇ ਹਾਂ ਅਤੇ ਸਿੱਖਦੇ ਹਾਂ ਸਥਾਈ ਨੂੰ, ਫਿਰ ਸਿੱਖਾਂਗੇ ਆਪਾਂ ਅੰਤਰਾ। ਤੇ ਬਹੁਤ ਹੀ ਆਸਾਨ ਧੁਨ ਹੈ, ਆਸਾਨੀ ਨਾਲ ਵੀਰ ਅਤੇ ਛੋਟੇ ਬੱਚੇ ਵੀ ਇਸ ਸ਼ਬਦ ਨੂੰ ਗਾਇਨ ਕਰ ਸਕਦੇ ਹਨ। ਤੇ ਆਪਾਂ ਦੇਖਦੇ ਹਾਂ। Bisar Gayi Sab Tat Parayi, ਜਬ ਤੇ ਸਾਧ ਸੰਗਤ ਮੋਹਿ ਪਾਈ। Bisar Gayi ਸਭ, Bisar Gayi Sab Tat Parayi, ਜਬ ਤੇ ਸਾਧ ਸੰਗਤ ਮੋਹਿ ਪਾਈ। Bisar Gayi Sab Tat Parayi. ਆ ਖਾਲੀ ਟਿਊਨ ਵਜਾਣੀ ਹੈ।
ਜਬ ਤੇ ਸਾਧ ਸੰਗਤ, ਜਬ ਤੇ ਸਾਧ ਸੰਗਤ ਮੋਹਿ ਪਾਈ। ਇਸ ਤੋਂ ਬਾਅਦ ਖਾਲੀ ਟਿਊਨ ਹੈ। Bisar Gayi Sab Tat Parayi, ਜਬ ਤੇ ਸਾਧ ਸੰਗਤ ਮੋਹਿ ਪਾਈ। Bisar Gayi Sab Tat Parayi, ਜਬ ਤੇ ਸਾਧ ਸੰਗਤ ਮੋਹਿ ਪਾਈ। ਇਸ ਤੋਂ ਬਾਅਦ ਅੰਤਰਾ। Na Ko Bairi Nahi Begana, Na Ko Bairi Nahi Begana, ਸਗਲ ਸੰਗ ਹਮ ਕੋ ਬਨ ਆਈ, ਸਗਲ ਸੰਗ ਹਮ ਕੋ ਬਨ ਆਈ। ਇਸ ਤੋਂ ਬਾਅਦ ਸਥਾਈ ਆ ਜਾਂਦਾ ਹੈ। ਹੁਣ ਆਪਾਂ ਦੇਖਦੇ ਹਾਂ ਕੱਲੇ ਕੱਲੇ ਸਵਰ ਤੇ। Na Ko Bairi Nahi Begana, Na Ko Bairi Nahi Begana, ਸਗਲ ਸੰਗ ਹਮ ਕੋ ਬਨ ਆਏ, ਸਗਲ ਸੰਗ ਹਮ ਕੋ ਬਨ ਆਏ। Na Ko Bairi Nahi Begana, ਸਗਲ ਸੰਗ ਹਮ ਕੋ ਬਨ ਆਏ, ਸਗਲ ਸੰਗ ਹਮ ਕੋ ਬਨ ਆਏ। Bisar Gayi Sab Tat Parayi, ਜਬ ਤੇ ਸਾਧ ਸੰਗਤ ਮੋਹਿ ਪਾਈ। ਮੈਨੂੰ ਉਮੀਦ ਹੈ ਕਿ ਆਪ ਜੀ ਆਸਾਨੀ ਦੇ ਨਾਲ ਇਸ ਸ਼ਬਦ ਨੂੰ ਸਿੱਖ ਸਕੋਗੇ, ਗਾਇਨ ਕਰ ਸਕੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।